ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਦੋਂ ਭਾਈ ਮਰਦਾਨਾ ਜੀ ਨਾਲ ਦਕਸ਼ਿਣ ਵੱਲ ਯਾਤਰਾ ਕਰ ਰਹੇ ਸਨ ਤੇ ਉਹ ਇੱਕ ਜਗ੍ਹਾ ਪਹੁੰਚੇ ਜਿਹਦਾ ਨਾਮ ਸੀ ਤਿਰੂਵੰਨਾਮਲਾਈ। ਇੱਕ ਦਿਨ ਜਦੋਂ ਪਾਤਸ਼ਾਹ ਜੀ ਅਗਨੀ ਤੱਤਵ ਨਾਮ ਦੇ ਮੰਦਿਰ 'ਚ ਬੈਠੇ ਹੋਏ ਸਨ ਤੇ ਇੱਕ ਬੜਾ ਹੀ ਨੁਕੀਲਾ ਪੱਥਰ ਆਪ ਜੀ ਨੂੰ ਲੱਗਿਆ ਤੇ ਆਪ ਜੀ ਨੂੰ ਚੋਟ ਲੱਗ ਗਈ। ਤੇ ਉੱਥੇ ਖੜ੍ਹੇ ਕੁਝ ਲੋਕਾਂ ਨੇ ਬੜੀ ਹੈਰਾਨੀ ਨਾਲ ਆਖਿਆ ਕਿ ਆਪ ਜੀ ਨੂੰ ਚੋਟ ਕਿਵੇਂ ਲੱਗ ਸਕਦੀ ਹੈ, ਆਪ ਜੀ ਤੇ ਇੱਕ ਮਹਾਨ ਆਤਮਾ ਹੋ। ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਝਾਉਂਦਿਆਂ ਹੋਇਆਂ ਆਖਿਆ ਕਿ ਸਭ ਨੂੰ ਆਪਣੇ ਕਰਮਾਂ ਦਾ ਪਰਿਣਾਮ ਭੋਗਣਾ ਪੈਂਦਾ ਹੈ, ਕੋਈ ਵੀ ਇਸ ਤੋਂ ਮੁਕਤ ਨਹੀਂ ਹੋ ਸਕਦਾ, ਭਾਵੇਂ ਉਹ ਕੋਈ ਦੇਵੀ ਦੇਵਤਾ ਵੀ ਕਿਉਂ ਨਾ ਹੋਵੇ। ਇੱਕ ਰੱਬ ਦਾ ਨਾਂ ਹੀ ਸਾਨੂੰ ਸਾਡੇ ਕਰਮਾਂ ਦੇ ਅਸਰ ਤੋਂ ਬਚਾ ਸਕਦਾ ਹੈ। ਇੱਥੇ ਤੱਕ ਕਿ ਪਾਰਵਤੀ ਨੂੰ ਵੀ ਤਪੱਸਿਆ ਕਰਨੀ ਪਈ ਸੀ। ਪਾਤਸ਼ਾਹ ਜੀ ਨੇ ਆਖਿਆ, ਇੰਦਰ ਨੂੰ ਵੀ ਰੋਣਾ ਪਿਆ ਸੀ, ਪਰਸ਼ੂਰਾਮ ਨੂੰ ਵੀ ਤੇ ਅਜੇ ਨੂੰ ਵੀ ਰੋਣਾ ਪਿਆ। ਰਾਮ, ਸੀਤਾ, ਲਕਸ਼ਮਣ ਸਭ ਨੂੰ ਵਿਲਾਪ ਕਰਨਾ ਪਿਆ ਸੀ। ਰਾਵਣ, ਪਾਂਡਵ ਸਭ ਨੇ ਵਿਲਾਪ ਕੀਤਾ ਸੀ। ਲੋਭੀ, ਲਾਲਚੀ, ਜੋ ਦਇਆ ਨਹੀਂ ਕਰਦੇ, ਸਭ ਵਿਲਾਪ ਕਰਦੇ ਹਨ। ਪਾਤਸ਼ਾਹ ਜੀ ਨੇ ਆਖਿਆ, ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨਾ ਲੇਖੈ ਲਾਏ। ਇਹ ਪੂਰੀ ਦੁਨੀਆ ਦੁੱਖਾਂ ਨਾਲ ਭਰੀ ਹੋਈ ਹੈ, ਪਰ ਜੋ ਰੱਬ ਦੇ ਨਾਮ ਨਾਲ ਜੁੜੇ ਹੋਏ ਹਨ ਉਹ ਇਹਨਾਂ ਦੁੱਖਾਂ ਤੋਂ ਬਚ ਜਾਂਦੇ ਹਨ। ਅੰਤ 'ਚ ਉਹ ਜਿੱਤ ਜਾਂਦੇ ਹਨ। ਹੋਰ ਕੋਈ ਕਰਮ ਸਾਨੂੰ ਦੁੱਖਾਂ ਤੋਂ ਨਹੀਂ ਬਚਾ ਸਕਦਾ। ਬਸ ਇੱਕ ਰੱਬ ਦਾ ਨਾਮ ਹੀ ਮਨੁੱਖ ਦੀ ਜ਼ਿੰਦਗੀ ਨੂੰ ਪਾਰ ਲਗਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।